ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਭੈਣੀ ਭਜਨਗੜ੍ਹ ਸਾਹਿਬ, ਪਿੰਡ ਗੋਲੂਕਾ ਤੇ Baba gulab Singh Ji ਪਹੁੰਚ ਪਹੁੰਚ ਗਏ ਹਨ ਤੇ ਕੀਰਤਨ ਸ਼ੁਰੂ ਹੋ ਗਿਆ। ਤੇ ਆਹ ਬਾਬਾ ਜੀ ਦੀਆਂ ਮੂਰਤੀਆਂ ਤੁਹਾਨੂੰ ਵਿਖਾਣੇ ਆ। ਆਹ ਕਾਹਦੇ ਵਾਸਤੇ? ਇਹ ਫੋਟੋਆਂ ਲੋਕਾਂ ਨੂੰ ਵੰਡਣ ਵਾਸਤੇ?
ਹਾਂਜੀ, ਸੇਵਾ ਹੈ।
ਵਾਹ, ਠੀਕ। ਹੈਲੋ, ਆ ਬਾਬਾ ਮੁਖਤਿਆਰ ਸਿੰਘ ਜੀ, ਉੱਤੇ ਲਿਖਿਆ ਹੋਇਆ ਸਾਰਾ ਕੁਝ, ਸੰਤ ਬਾਬਾ ਮੋਲਕ ਸਿੰਘ ਜੀ। ਹੈਲੋ, Baba gulab Singh ਤੁਹਾਨੂੰ ਕੀਰਤਨ ਸੁਣਾਉਣੇ ਆ ਜੀ। ਠੀਕ ਹੈ ਜੀ, ਸ਼ੁਰੂ ਹੋ ਗਿਆ ਜੀ। ਵਾਹ, ਬਾਬਾ ਜੀ ਦੀ ਕੁਟੀਆ, ਜਿੱਥੇ ਬਾਬਾ ਜੀ ਸਭ ਤੋਂ ਸਾਰੇ ਬਾਬਾ ਜੀ ਦਾ ਫੋਟੋਆਂ ਪਈਆਂ ਜੀ। ਹੁਣ ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ। ਡੈਕੋਰੇਸ਼ਨ ਬਹੁਤ ਹੋਈ ਹੈ, ਪਰ ਲਾਈਟ ਨਾ ਹੋਣ ਕਰਕੇ ਥੋੜ੍ਹਾ ਜਿਹਾ ਉਹਨਾਂ ਵਿਖਾਈ ਨਹੀਂ ਦੇ ਰਿਹਾ ਤੁਹਾਨੂੰ। ਹਾਂ, ਲਾਈਟ ਆ ਗਈ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਬਾਕੀ ਸੰਗਤ ਬਹੁਤ ਹੈ ਜੀ। ਨਾਲ ਸੇਵਾ ਦਾ ਲੱਗੇ ਜੀ, ਜਿਹੜਾ ਪਾਣੀ ਉਣ ਕੇ ਬਾਹਰ ਕਰੀ ਜਾਂਦੇ ਨਿੱਕੇ ਨਿੱਕੇ ਬੱਚੇ। ਬਾਕੀ ਦੋ ਠਹਿਰ ਕੇ ਅੰਦਰ ਫਿਰ ਚੱਲਦੇ ਆ ਜੀ।
ਅੱਛਾ
ਹਾਂ, ਕਹਿੰਦਾ ਮੈਂ ਆਇਆ, ਕਹਿੰਦਾ ਘਰੇ।
ਅੱਛਾ, ਬੜਾ ਰਾਜ ਕੇ ਹੋਰ ਹਾਲਾਂਕਿ ਮੀਂਹ ਹੈਗਾ ਹੈ ਬਾਹਰ ਵੀ ਫਿਰ।
ਹੋਰ ਵੇਖੀ ਥੋੜੀ ਬਾਰਿਸ਼ ਨਹੀਂ ਪੈਂਦੀ ਹੁੰਦੀ।
ਹਾਂ ਹਾਂ, ਬੜੀ ਸੰਗਤ ਬਹੁਤ ਆਈ। ਬਿਜਲੀ ਹੁੰਦੀ, ਮੀਂਹ ਨਾ ਹੁੰਦਾ, ਸੰਗਤ ਬੜੀ ਹੋਣੀ ਸੀ।
ਵਿੱਚੋਂ ਕਈ ਚਲੇ ਗਏ।
ਹਾਂ, ਅੱਛਾ, ਬਾਬਾ ਚਾਲੂ ਹੋ ਗਿਆ ਜੀ, Baba gulab Singh?
ਹਾਂਜੀ ਹਾਂਜੀ, ਹੋ ਗਿਆ ਜੀ।
ਅੱਛਾ, ਠੀਕ, ਕੀਰਤਨ ਸ਼ੁਰੂ ਹੈ।
ਹਾਂਜੀ ਹਾਂਜੀ।
ਬਾਕੀ ਲੰਗਰ ਬਾਅਦ ਚ ਵਿਖਾਵਾਂਗੇ ਤੁਹਾਨੂੰ। ਬਹੁਤ ਮਹਾਨ ਹਸਤੀਆਂ ਪਹੁੰਚ ਰਹੀਆਂ ਨੇ।
ਨਮਸਤੇ ਚਾਚਾ ਜੀ।
ਨਮਸਤੇ ਬੇਟਾ ਜੀ। ਬਾਕੀ ਲੰਘਣ ਨੂੰ ਥਾਂ ਕੋਈ ਨਹੀਂ, ਚਲੋ ਬਾਹਰ ਹੀ ਬਾਹਰੋਂ ਬਾਹਰ ਤੁਹਾਨੂੰ ਸੁਣਾਈ ਜਾਣਾ ਜਾ ਕੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੜੀ ਸੰਗਤ ਬਹੁਤ। ਸੇਵਾ ਦਾ ਲੱਗਿਆ ਜੀ, ਜਿਸ ਜਾਣਾ ਜੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੈ।
ਬੰਦੇ ਪਰਲੇ ਪਾਸੇ ਕਰ ਦੋ।
ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ।
ਹੈਲੋ।
ਬੜੇ ਪਿਆਰ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਮਨ ਬਿਰਤੀਆਂ ਇਕਾਗਰ ਕਰਕੇ, ਮਨ ਹਾਜ਼ਰ ਕਰਕੇ ਸਾਰੀ ਸੰਗਤ ਨੇ ਜੁੜਨ ਦਾ ਯਤਨ ਕੀਤਾ। ਬੇਨਤੀ ਏ ਸਾਰੀਆਂ ਮਾਵਾਂ ਦੇ ਚਰਨਾਂ 'ਚ, ਸਾਰੇ ਭਾਈਆਂ ਦੇ ਚਰਨਾਂ 'ਚ, ਕੋਈ ਰਸਮਾਂ ਬਾਕੀ ਨਾ ਰਹੇ, ਪਿਆਰ ਨਾਲ ਸਾਰੇ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਣੇ ਘਰ ਵਿੱਚ ਤੁਸੀਂ ਬੈਠਦੇ ਹੋ, ਇਹਦੀ ਹਰ ਵਾਰ ਘੱਟ ਕਰੋ ਜੀ। ਬੀਬੀਓ, ਇੱਧਰ ਧਿਆਨ ਦਿਓ ਥੋੜਾ ਜਿਹਾ। ਜਦੋਂ ਆਪਣੇ ਘਰ ਵਿੱਚ ਤੁਸੀਂ ਐ ਬੈਠਦੇ ਹੋ, ਆਈਂ ਰੌਲਾ ਪਾਉਂਦੇ ਹੁੰਦੇ ਹੋ? ਦੱਸੋ ਤਾਂ ਮੈਨੂੰ, ਜਦੋਂ ਪਰਿਵਾਰ ਵਿੱਚ ਬੈਠੇ ਹੋ ਫਿਰ ਐਂ ਹੀ ਰੌਲਾ ਪੈਂਦਾ?
ਵਾਹ ਵਾਹ
ਧਿਆਨ ਦਿਓ, ਸਾਰੀ ਸਾਰੇ ਅਸੀਂ ਡਰਦੇ ਹਾਂ। ਧਿਆਨ ਦਿਓ, ਜਦੋਂ ਨਾ ਪਿੰਡ ਵਿੱਚ ਇੱਕ ਡੀਸੀ ਆ ਜਾਏ ਨਾ, ਧਿਆਨ ਦਿਓ, ਪਿੰਡ ਵਿੱਚ ਇੱਕ ਡੀਸੀ ਆ ਜਾਏ, ਮਾਫ ਕਰਿਓ, ਸਾਰੇ ਪਿੰਡ ਦੇ ਦੰਦਲਾਂ ਪੈ ਜਾਂਦੀਆਂ ਵੀ ਡੀਸੀ ਆਇਆ ਅੱਜ, ਖੈਰ ਨਹੀਂ, ਕੀ ਪਤਾ ਕੀ ਹੋਣ ਵਾਲਾ।
ਵਾਹ ਸੱਚੇ ਪਾਤਸ਼ਾਹ, ਧੰਨ।
ਇੰਨਾ ਡਰਦੇ ਹਾਂ ਅਸੀਂ, ਹੈ ਤਾਂ ਕੋਈ ਵੀ ਉਹਦਾ ਇੰਨਾ ਡਰ ਸਾਡੇ ਮਨ 'ਚ। ਪੁਲਿਸ ਦੀ ਗੱਡੀ ਐ ਹੂਟਰ ਮਾਰ ਕੇ ਘੁੰਮਣ ਲੱਗ ਜੇ, ਆਪਾਂ ਕਹਿੰਦੇ ਵੇਖਿਓ ਕਿਤੇ ਘਰ ਹੀ ਨਾ ਆ ਜਾਣ। ਕਿੰਨਾ ਡਰਦੇ ਆ। ਸੁਣਿਆ, ਪਲ ਪਲ ਤੇ, ਪੈਰ ਪੈਰ ਤੇ, ਹਰ ਥਾਂ ਤੇ ਅਸੀਂ ਡਰਦੇ ਹਾਂ, ਸਾਨੂੰ ਡਰ ਲੱਗਦਾ ਹੈ। ਜੇ ਸਾਨੂੰ ਡਰ ਨਹੀਂ ਲੱਗਦਾ, ਇੱਕੋ ਥਾਂ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ ਦਰਬਾਰ। ਇੱਥੇ ਅਸੀਂ ਕਿਸੇ ਤੋਂ ਨਹੀਂ ਡਰਦੇ। ਜੋ ਮਰਜ਼ੀ ਬੋਲੀ ਚੱਲੋ, ਜਿਵੇਂ ਮਰਜ਼ੀ ਰੌਲਾ ਪਾਈ ਚੱਲੋ। ਨਾਲੇ ਇੱਥੇ ਕਿਹੜਾ, ਸੁਣੋ, ਦੇਖੋ, ਤੁਸੀਂ ਕਦੇ ਸਕੂਲ ਗਏ ਹੋ? ਤੁਹਾਡੇ ਤਾਂ ਸਾਰੇ ਪੜ੍ਹੇ ਲਿਖੇ ਬੈਠੇ ਨੇ।
ਇਹ ਹਨ ਬਾਬਾ ਗੁਲਾਬ ਸਿੰਘ ਜੀ ਜੋ ਕੀਰਤਨ ਕਰ ਰਹੇ ਹਨ।
ਸਕੂਲ 'ਚ ਕਦੇ ਕਲਾਸ 'ਚ ਕਦੇ ਰੌਲਾ ਪੈਂਦਾ ਵੇਖਿਆ? ਕਦੇ ਵੀ ਵੇਖਿਆ ਹੋਵੇਗਾ? ਕਿੰਨੇ ਕੁ ਜਣੇ ਆਪਾਂ? ਪੰਜ ਸੱਤ ਸੌ ਬੰਦੇ ਹੀ ਬੈਠਾ ਇੱਥੇ, ਤੇ ਕਿੱਥੇ ਗਈ ਸਾਡੀ ਇਕਾਗਰਤਾ? ਚੁੱਪ ਰਹਿਣਾ, ਜਿੱਥੇ ਰਹਿ ਕੇ, ਜਿੱਥੇ ਆ ਕੇ ਚੁੱਪ ਰਹਿਣਾ ਸੀ, ਅਸੀਂ ਉੱਥੇ ਆ ਕੇ ਵੀ ਚੁੱਪ ਰਹਿਣਾ ਭੁੱਲ ਗਏ। ਉਹਨਾਂ ਦਾ ਅਸੀਂ ਕਿੱਥੇ? ਹੁਣ ਵੇਖੋ, ਘਰ ਵਿੱਚ ਆਏ ਬੈਠੇ ਆ, ਧਿਆਨ ਦਿਓ, ਘਰ ਵਿੱਚ ਬੈਠੇ ਆ, ਫੋਨ ਤੇ ਫੇਸਬੁੱਕ ਚੱਲਦੀ, ਅੰਗੂਠਾ ਐਂ ਚੱਲੀ ਜਾਂਦਾ ਸਾਰੀ ਦਿਹਾੜੀ, ਐਂ ਚੱਲੀ ਜਾਂਦਾ। ਇੰਸਟਾਗ੍ਰਾਮ ਸਾਰੇ ਚਲਾਉਂਦੇ, ਨੌਜਵਾਨ ਚਲਾਉਂਦੇ ਨੇ। ਹੁਣ ਤਾਂ ਸੱਤਰ ਸੱਤਰ ਸਾਲ ਦੀਆਂ ਬੁੜੀਆਂ ਵੀ ਇੰਸਟਾਗ੍ਰਾਮ ਚਲਾਈ ਜਾਂਦੀਆਂ, ਫੇਸਬੁੱਕ ਚਲਾਈ ਜਾਂਦੀਆਂ, ਸਾਰੇ ਚਲਾਈ। ਫੇਸਬੁੱਕ ਤੇ ਬਹਿ ਗਏ, ਚੱਲੀ ਜਾਂਦਾ ਅੰਗੂਠਾ ਐਂ ਤਾਂ ਨੂੰ, ਤੇ ਪਤਾ ਕਦੋਂ ਲੱਗਦਾ?
ਥੋੜਾ ਬਹਿਣ ਦਿਓ।
ਓਹੋ, ਵੇਖਿਆ ਹੀ ਨਹੀਂ, ਰਾਤੀ ਬਾਰਾਂ ਵਜੇ ਦਾ ਚਲਾਉਣ ਲੱਗਿਆ, ਸਵੇਰੇ ਪੰਜ ਵੱਜ ਗਏ, ਪੰਜ ਪੰਜ ਘੰਟੇ। ਤੇ ਸੁਣਿਓ, ਇੰਨਾ ਫੋਨ 'ਚ ਖੁੱਭ ਜਾਂਦੇ ਆ, ਧਿਆਨ ਦਿਓ, ਇੰਨਾ ਫੋਨ 'ਚ ਖੁੱਭ ਜਾਂਦੇ ਆ ਨਾ ਅਸੀਂ, ਜੇ ਕੋਈ ਕਹੇ ਪੁੱਤ ਪਾਣੀ ਦਾ ਘੁੱਟ ਪਿਆਈ, ਉਹਨੇ ਦੂਜੇ ਨੂੰ ਕਹਿਣਾ ਯਾਰ ਪਿਆਈ ਪਾਣੀ, ਗਲਾਸ ਫੜਾਈ ਮਾਤਾ ਨੂੰ ਪਾਣੀ ਦਾ, ਉਹ ਅਗਲੇ ਨੇ ਕਹਿਣਾ ਕੋਈ।
ਮਾਤਾ ਆਪੀ ਉੱਠ ਕੇ ਪੀ ਲੈ, ਸਾਨੂੰ ਨਾ ਤੰਗ ਕਰ। ਇੰਨੇ ਮਾਰੀ ਜਾਂਦੇ ਆ ਫੋਨ 'ਚ।
ਕਰੰਟ ਮਾਰਦੀ।
ਕੋਈ ਵੀ ਕੰਮ ਕਰੋ, ਸੁਣਿਓ, ਧਿਆਨ ਲਾ ਕੇ ਕਰਦੇ ਆ। ਜਿੱਥੇ ਆ ਕੇ ਧਿਆਨ ਲਾਉਣਾ ਸੀ, ਇੱਥੇ ਤਾਂ ਲੱਗਦਾ ਹੀ ਨਹੀਂ।
ਵਾਈਟ ਪਾਓ ਆਂਦੀ।
ਇੱਥੇ ਸਾਡੀ ਇਕਾਗਰਤਾ ਨਹੀਂ ਹੁੰਦੀ। ਉਹਨਾਂ ਮਹਾਪੁਰਸ਼ਾਂ ਦੇ, ਉਹਨਾਂ ਸਤਪੁਰਸ਼ਾਂ ਦੇ, ਉਹਨਾਂ ਉਹਨਾਂ ਹੱਠੀਆਂ ਜੱਪੀਆਂ ਤੱਪੀਆਂ ਮਹਾਪੁਰਸ਼ਾਂ ਦੇ ਪਿਆਰ ਵਿੱਚ ਬੈਠੇ ਹੋ।
ਜਿਹੜਾ ਮੈਂ ਕਰਨਾ ਨਾ ਆ, ਜਿਹੜਾ ਬਾਬੇ ਦੇ ਨਾਲ ਲੱਗਿਆ, ਉਹ ਨਵੇਂ ਲਿਆਂਦੇ ਨੇ।
ਸੁਣਿਓ, ਮੈਨੂੰ ਐਂ ਦੱਸੋ, ਇੱਥੇ ਬਹਿ ਕੇ ਕੋਈ ਬੰਦਾ ਪਾਈ ਜਾਵੇ ਰੋਲਾ, ਚਾਹੇ ਦੋ ਘੰਟੇ ਪਾਈ ਜਾਵੇ, ਮੇਰਾ ਤਾਂ ਕਿਸੇ ਨੇ ਕੁਝ ਵੀ ਨਹੀਂ ਲੈ ਕੇ ਜਾਣਾ। ਜਾਂ ਇੱਥੇ ਜਿਹੜੇ ਕਮੇਟੀ ਵਾਲੇ ਨੇ ਜਾਂ ਮਹਾਪੁਰਸ਼ ਨੇ, ਇਹਨਾਂ ਦਾ ਤਾਂ ਕੀ ਜਾਣਾ ਇੱਥੇ?
ਦੇਣੇ ਸਵੇਰੇ ਬੱਬੂ ਕੋਲ ਤਿੰਨ ਸੌ, ਉਹ ਲੋਗੋ ਤੋਂ ਦੋ ਸੌ ਮੋਨੇ ਕਾ ਦੋ ਸੌ ਮੈਂ।
ਇਹ ਤਾਂ ਸਾਨੂੰ ਆਪਦੇ ਆਪ ਨੂੰ ਹੀ ਘਾਟਾ ਹੈ। ਇੱਕ ਗੱਲ ਚੇਤੇ ਰੱਖਿਓ, ਸੁਣਿਓ, ਜਿੰਨੀਆਂ ਮਾਵਾਂ ਬੈਠੀਆਂ, ਜਿੰਨੇ ਭਾਈ ਬੈਠੇ, ਐਂ ਦੱਸੋ, ਜਿਹੜਾ ਬੰਦਾ ਬਾਹਰ ਗਲਤੀ ਕਰੇ, ਗੇਟ ਤੋਂ ਬਾਹਰ ਜ਼ਿੰਦਗੀ 'ਚ ਚੱਲਦਿਆਂ ਕੋਲੋਂ ਗਲਤੀ ਹੋ ਜੇ, ਜਿਹੜਾ ਬੰਦਾ ਬਾਹਰ ਗਲਤੀ ਕਰੇ, ਉਹ ਇੱਥੇ ਮੱਥਾ ਟੇਕ ਕੇ ਐਂ ਕਵੇ ਮਹਾਰਾਜ ਨੂੰ, ਸੱਚੇ ਪਾਤਸ਼ਾਹ ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਇੱਥੇ ਆ ਕੇ ਕਵੇ ਤੇ ਮਹਾਰਾਜ ਕਹਿਣਾ ਕੋਈ ਨਹੀਂ ਤੈਨੂੰ ਬਖਸ਼ਿਆ, ਮਾਫ ਕੀਤਾ। ਜਿਹੜਾ ਬੰਦਾ ਬਾਹਰ ਗਲਤੀ ਕਰੇਗਾ, ਇੱਥੇ ਆ ਕੇ ਕਹੇਗਾ ਮਾਫ ਮਾਫੀ ਕਰ ਦਿਓ, ਮਾਫ ਮਾਫ ਕਰ ਦਿਓ, ਇੱਥੇ ਤਾਂ ਬਖਸ਼ਿਆ ਜਾਊ, ਮਹਾਰਾਜ ਨੇ ਮਾਫ ਕਰ ਦੇਣਾ ਹੈ।
ਮੈਂ ਤਾਂ ਸ਼ਾਦ ਮੈਂ ਲੱਭਣਾ ਆ।
ਜਿਹੜਾ ਗੁਰੂ ਕੋਲ ਬਹਿ ਕੇ ਗਲਤੀਆਂ ਕਰੇਗਾ, ਉਹਨੂੰ ਕੀ ਬਖਸ਼ਾਉਣ ਨੂੰ ਥਾਂ ਹੈ?
ਸਹੀ ਗੱਲ ਹੈ।
ਇੱਕ ਬੰਦਾ ਬਾਹਰ ਗਲਤੀ ਕਰਦਾ ਹੈ, ਇੱਥੇ ਆ ਕੇ ਬਖਸ਼ਿਆ ਜਾਂਦਾ ਹੈ। ਜਿਹੜਾ ਗੁਰੂ ਕੋਲ ਬਹਿ ਕੇ ਗਲਤੀਆਂ ਕਰੀ ਜਾਂਦਾ ਹੈ, ਉਹ ਕਿੱਥੇ ਬਖਸ਼ਾਏਗਾ?
ਸਹੀ ਗੱਲ।
ਉਹਨੂੰ ਕਿੱਥੇ ਥਾਂ ਬਖਸ਼ਣਗੇ? ਤੇ ਕੋਈ ਥਾਂ ਨਹੀਂ। ਹੁਣ ਤੁਸੀਂ ਕਹੋਗੇ ਗਲਤੀ ਕਿਹੜੀ ਕੀਤੀ? ਸੁਣਿਓ, ਜਦੋਂ ਗੁਰਦੁਆਰੇ ਤੁਸੀਂ ਆਉਂਦੇ ਹੋ ਨਾ, ਆ ਇੱਥੇ ਸ਼ਾਮ ਦਾ ਲੰਗਰ ਪ੍ਰਸ਼ਾਦਾ ਚੱਲਦਾ ਹੈ, ਭੋਜਨ ਪ੍ਰਸ਼ਾਦਾ ਚੱਲਦਾ ਹੈ, ਉਹ ਉਹ ਕਿਉਂ ਹੁੰਦਾ ਹੈ? ਵੀ ਅੱਜ ਭਾਈ ਸਾਡੇ ਪਿੰਡ 'ਚ ਦੀਵਾਨ ਲੱਗਣਾ ਹੈ, ਅੱਜ ਅੱਜ ਰਾਤ ਨੂੰ ਕੀਰਤਨ ਹੋਣਾ ਹੈ, ਸੰਗਤਾਂ ਤੋਂ ਬੀਬੀਆਂ ਤੋਂ ਘਰਾਂ ਪ੍ਰਸ਼ਾਦਾ ਪਾਣੀ ਨਹੀਂ ਪੱਕਣਾ, ਇੱਥੇ ਹੀ ਛਕ ਲਓ, ਛਕ ਕੇ ਦੀਵਾਨ ਹਾਲ 'ਚ ਬਹਿ ਜਾਓ, ਦਰਬਾਰ 'ਚ ਬਹਿ ਜਾਓ, ਕਥਾ ਸੁਣੋ, ਕੀਰਤਨ ਸੁਣੋ, ਸਹਿਜੇ ਸਹਿਜੇ ਆਪਣੇ ਘਰ ਚਲੇ ਜਾਓ। ਤੇ ਹੁਣ ਅਸੀਂ ਗਲਤੀ ਕੀ ਕਰਦੇ ਹਾਂ? ਪ੍ਰਸ਼ਾਦਾ ਪਾਣੀ ਤੁਹਾਡੇ ਵਾਸਤੇ ਬਣਾਇਆ ਸੀ ਵੀ ਛਕ ਕੇ ਅੰਦਰ ਬੈਠਣਗੇ ਜਾਂ ਬੈਠਣ ਤੋਂ ਬਾਅਦ ਛਕਣਗੇ। ਅਸੀਂ ਕੀ ਕੀਤਾ? ਅਸੀਂ ਕੜਾਹ ਵੀ ਇੰਨਾ ਇੰਨਾ ਮੰਗਦੇ ਹਾਂ, ਪ੍ਰਸ਼ਾਦੇ ਵੀ, ਪਕੌੜੇ ਵੀ, ਜਲੇਬੀਆਂ ਵੀ, ਖਾਈ ਸਭ ਕੁਝ ਜਾਂਦੇ ਹਾਂ। ਅਸੀਂ ਅੰਦਰ ਬਹਿ ਕੇ ਕੋਈ ਰਾਜੀ ਨਹੀਂ, ਇੱਕ ਵੀ ਬੰਦਾ ਅੰਦਰ ਬਹਿ ਕੇ ਰਾਜੀ ਨਹੀਂ। ਤੇ ਜੇ ਬਹਿ ਗਏ, ਕਿਸੇ ਦੇ ਮੂੰਹ ਤੇ ਕੋਈ ਚੁੱਪ ਨਹੀਂ, ਪਾਈ ਚੱਲੋ ਰੋਲਾ, ਮਾਰੇ ਕਿਹੜਾ ਵੇਖਦਾ। ਇੱਥੇ ਆ ਕੇ ਕਰਨਾ ਕੀ ਸੀ ਆਪਾਂ?
ਜੇ ਤੁਸੀਂ ਰੋਟੀਆਂ ਪ੍ਰਸ਼ਾਦਾ ਛਕਣ ਆਏ ਕੋਈ ਇੱਥੇ, ਜਿਹੜੇ ਤਕਦੀਰ 'ਚ ਦੋ ਰੋਟੀਆਂ ਲਿਖੀਆਂ ਉਹ ਤਾਂ ਘਰ ਵੀ ਮਿਲ ਜਾਣੀਆਂ ਤੁਹਾਨੂੰ, ਰੋਜ਼ ਖਾਂਦੇ ਹੋ। ਸੁਣਿਆ, ਜੇ ਕੋਈ ਕਹੇ ਵੀ ਅਸੀਂ ਤਾਂ ਕੜਾਹ ਛਕਣ ਚੱਲੇ ਹਾਂ, ਦੇਗ ਛਕਣ ਚੱਲੇ ਹਾਂ, ਦੇਗ ਤਾਂ ਬੀਬੀਆਂ ਬਥੇਰਾ ਸੋਹਣਾ ਬਣਾਉਣ ਜਾਣਦੀਆਂ, ਇਹ ਤਾਂ ਘਰ ਵੀ ਬਣ ਜਾਂਦੀ ਰੋਜ਼। ਸੁਣਿਆ, ਲੰਗਰ ਤਾਂ ਰੋਜ਼ ਘਰ ਵੀ ਪੱਕਦਾ ਹੈ, ਇੱਥੇ ਕੀ ਕਰਨ ਆਏ ਆ? ਸੁਣਿਆ, ਜਦੋਂ ਇੱਥੇ ਬੈਠੀ ਦਾ ਨਾ ਧਿਆਨ ਦਿਓ, ਇਹ ਜਿਹੜੇ ਕਰਮ ਨੇ ਨਾ ਸਾਡੇ, ਇਹੀ ਵੱਡੇ ਹੋ ਜਾਂਦੇ ਨੇ। ਧਿਆਨ ਦਿਓ, ਕਰਮ ਸਾਡੇ। ਗੁਰਦੁਆਰੇ 'ਚ ਬਹਿ ਕੇ ਬੋਲਣਾ ਤਾਂ ਦੂਰ ਦੀ ਗੱਲ, ਮਾੜਾ ਫੁਰਨਾ ਵੀ ਨਹੀਂ ਆਉਣਾ ਚਾਹੀਦਾ ਮਨ 'ਚ। ਮਾੜਾ ਫੁਰਨਾ ਨਹੀਂ ਤਾਂ ਰਿਜ਼ਲਟ ਲੋ ਲੋਕੀ ਰੋਂਦੇ ਵੇਖੇ ਨੇ। ਕਰਮ ਤਾਂ ਚਾਹੇ ਕਿਸੇ ਤਰ੍ਹਾਂ ਦਾ ਵੀ ਕਰ ਲਓ, ਤੇ ਕਰਮ ਤਾਂ ਇੱਥੇ ਮੇਟਣ ਆਉਂਦੇ ਆ। ਮਹਾਰਾਜ ਪਤਾ ਨਹੀਂ ਜ਼ਿੰਦਗੀ 'ਚ ਕਿਹੋ ਜਿਹੀਆਂ ਗਲਤੀਆਂ ਕਰਦੇ ਆ। ਸੁਣਿਓ, ਜਾਣ ਬੁੱਝ ਕੇ, ਇੱਕ ਤਾਂ ਹੁੰਦਾ ਨਾ ਵੀ ਸੁਣਿਓ, ਇੱਕ ਤਾਂ ਹੁੰਦਾ ਵੀ ਸਾਨੂੰ ਪਤਾ ਨਹੀਂ, ਇੱਕ ਤਾਂ ਹੁੰਦਾ ਹੈ ਸਾਨੂੰ ਪਤਾ ਨਹੀਂ ਕੁਛ ਵੀ, ਪਾਈ ਚਲੋ ਰੋਲਾ। ਇੱਕ ਹੈ ਵੀ ਪਤਾ ਵੀ ਹੈ ਵੀ ਇੱਥੇ ਬੋਲਣਾ ਨਹੀਂ, ਅਸੀਂ ਫੇਰ ਬੋਲੀ ਜਾਂਦੇ। ਜਦੋਂ ਪਤਾ ਹੋਵੇ ਨਾ ਫੇਰ ਕਰਮ ਕਰ ਦਈਏ। ਇਹ ਗੱਲ ਪੱਲੇ ਬੰਨ੍ਹ ਕੇ ਰੱਖਿਓ, ਐਡੀ ਭੈੜੀ ਸਜ਼ਾ ਜਿਹੜੀ ਜ਼ਿੰਦਗੀ 'ਚ ਬੰਦਾ ਵੀ ਮੇਰੇ ਤੋਂ ਗੁਨਾਹ ਕਿਹੜਾ ਹੋ ਗਿਆ। ਸੁਣਿਓ, ਤੁਹਾਡੇ ਰਿਸ਼ਤੇਦਾਰੀ 'ਚ ਤੁਹਾਡੇ ਤੋਂ ਤੁਹਾਡਾ ਸਭ ਤੋਂ ਪਹਿਲਾਂ ਮਾਂ ਰੁੱਸ ਜੇ, ਮਾਂ ਨੂੰ ਵੀ ਮਨਾ ਲਓਗੇ। ਪਿਓ ਰੁੱਸ ਜੇ, ਪਿਓ ਨੂੰ ਵੀ ਮਨਾ ਲਓਗੇ। ਕੋਈ ਸੱਜਣ ਮਿੱਤਰ ਦੋਸਤ ਰੁੱਸ ਜੇ, ਉਹਨੂੰ ਵੀ ਮਨਾ ਲਾਂਗੇ। ਇੱਕ ਗੱਲ ਚੇਤੇ ਰੱਖਿਓ, ਜਿੱਦਣ ਗੁਰੂ ਨੇ ਪਿੱਠ ਦੇ ਦਿੱਤੀ ਨਾ, ਇਹ ਨਹੀਂ ਛੇਤੀ ਛੇਤੀ ਸਿੱਧੀ ਹੁੰਦੀ, ਜਨਮਾਂ ਦੇ ਜਨਮ ਲੱਗ ਜਾਂਦੇ ਨੇ। ਸੁਣਿਓ, ਧਿਆਨ ਦਿਓ, ਜੇ ਇੱਥੇ ਆ ਕੇ ਮਾੜਾ ਕਰਮ ਹੋ ਗਿਆ, ਇੱਥੇ ਤਾਂ ਕੀ ਕਿਤੇ ਵੀ ਨਹੀਂ ਹੋਣਾ ਚਾਹੀਦਾ।
ਥੋੜਾ ਪਿੱਛੇ ਹੋਣਾ, ਇੱਥੋਂ ਕਣੀਆਂ ਡਿੱਗੀ ਜਾਂਦੀਆਂ।
ਤੇ ਜਿਹੜੇ ਕਰਮ ਨੇ ਵੱਢਣੇ ਪਤਾ ਕਿੰਨੇ ਔਖੇ ਨੇ। ਧਿਆਨ ਦਿਓ, ਖੰਨੇ ਤੁਹਾਡੇ 'ਚ ਜਿਹੜੇ ਆ ਟਰੈਵਲ ਕਰਦੇ ਨੇ, ਖੰਨੇ ਤੁਹਾਡੇ 'ਚ ਬੜੇ ਲੋਕ ਗਏ ਹੋਣੇ ਖੰਨੇ। ਸੁਣਿਆ ਧਿਆਨ ਨਾਲ, ਖੰਨੇ ਨਾ ਇੱਕ ਮੈਡੀਕਲ ਸਟੋਰ ਸੀ ਖੰਨੇ। ਉਹ ਨਾ ਮੈਡੀਕਲ ਵਾਲਾ, ਉਹਨੇ ਛੋਟੀ ਜਿਹੀ ਦੁਕਾਨ ਸੀ ਉਹਦੀ। ਕਰਮ ਮਾੜਾ ਕਰਮ ਬੀਜਿਆ ਹੋਇਆ ਕਿੱਡਾ ਵੱਡਾ ਬਣ ਜਾਂਦਾ ਹੈ, ਫੇਰ ਬੰਦਾ ਪਛਤਾਉਂਦਾ ਹੈ। ਕਰਨ ਲੱਗਿਆ ਸੋਚਦਾ ਨਹੀਂ, ਕੋਈ ਨਹੀਂ ਸੋਚਦਾ। ਉਹ ਨਾ ਮੈਡੀਕਲ ਉਹਨੇ ਖੋਲਿਆ, ਲੋਕੀ ਆਉਂਦੇ ਨੇ ਦਵਾਈਆਂ ਲੈਣ ਤੇ ਦੇਈ ਜਾਂਦਾ। ਸਭ ਤੋਂ ਵੱਡਾ ਉਹਲਾ ਹੈ ਜੇ ਮੈਡੀਕਲ ਲੈਣ 'ਚ। ਜਿਹੜਾ ਪੱਤਾ ਦਸ ਰੁਪਏ ਦਾ ਹੁੰਦਾ, ਉਹ ਸੱਤਰ ਅੱਸੀ ਰੁਪਏ ਦਾ ਵੇਚਦੇ ਨੇ। ਬਹੁਤ ਵੱਡਾ ਮੁਨਾਫਾ ਹੈ ਤੇ ਲੋਕਾਂ ਦੀ ਮਜਬੂਰੀ ਹੈ ਲੈਣਾ, ਲਏ ਬਿਨਾਂ ਸਰਦਾ ਹੈ।
ਸਹੀ ਗੱਲ।
ਸੁਣਿਆ, ਉਹ ਨਾ ਖੰਨੇ ਇੱਕ ਮੈਡੀਕਲ ਸੀ, ਉਹਨੇ ਲੋਕਾਂ ਨੂੰ ਦਵਾਈ ਦੇਈ ਗਿਆ, ਦੇਈ ਗਿਆ, ਦੇਈ ਗਿਆ। ਇੰਨੀ ਇੰਨੇ ਲੋਕ ਆਉਣ ਲੱਗ ਗਏ ਉਹਦੇ ਮੈਡੀਕਲ ਤੇ। ਉਹਨੇ ਪਲਾਟ ਬਣਾ ਲਏ, ਕੋਠੀਆਂ ਖਰੀਦ ਲਈਆਂ, ਮਾਇਆ ਬਹੁਤ ਜ਼ਿਆਦਾ ਮਾਇਆ ਆਉਣ ਲੱਗੀ। ਸੁਣਿਓ, ਉਹ ਬੰਦਾ ਆਪਣੀ ਹਿਸਟਰੀ ਆਪ ਲਿਖਦਾ ਹੈ, ਕਹਿੰਦਾ ਮੇਰੇ ਕੋਲ ਬਹੁਤ ਲੋਕੀ ਆਏ, ਇੰਨਾ ਪੈਸਾ ਕਮਾਇਆ, ਇੰਨੇ ਪਲਾਟ ਬਣ ਗਏ। ਕਹਿੰਦਾ ਮੈਂ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ। ਧਿਆਨ ਦਿਓ, ਮੈਂ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ। ਕਹਿੰਦਾ ਇੰਨੀ ਮਾਇਆ, ਇੰਨੇ ਪਲਾਟ। ਕਹਿੰਦਾ ਇੱਕ ਦਿਨ ਨਾ ਮੇਰੀ ਮੇਰੇ ਮੇਰੇ ਉੱਥੇ ਦੁਕਾਨ ਤੇ, ਮੈਡੀਕਲ ਤੇ, ਕਹਿੰਦਾ ਇੱਕ ਦਿਨ ਇੱਕ ਬਜ਼ੁਰਗ ਆ ਗਿਆ। ਸੁਣਿਓ, ਕਹਿੰਦਾ ਸੱਤਰ ਸਾਲ ਦੀ ਉਹਦੀ ਉਮਰ ਬਜ਼ੁਰਗ ਦੀ। ਸੁਣਿਓ, ਕਹਿੰਦਾ ਮੈਂ ਕਿਸੇ ਦਾ ਕੋਈ ਲਿਹਾਜ਼ ਨਹੀਂ ਸੀ ਕਰਦਾ, ਕੋਈ ਲਿਹਾਜ਼ ਨਹੀਂ। ਮੈਨੂੰ ਪੈਸੇ ਜੋੜਨ ਤੇ ਲੱਕ ਬੰਨਿਆ ਸੀ, ਮੈਂ ਕਿਸੇ ਦੀ ਮਜਬੂਰੀ ਨਹੀਂ ਸੀ ਵੇਖਦਾ ਮੈਂ। ਸੁਣਿਆ, ਉਹ ਉਹ ਬੱਚਾ ਕਹਿੰਦਾ, ਉਹ ਬੰਦਾ ਕਹਿੰਦਾ ਹੈ, ਕਹਿੰਦਾ ਮੈਂ ਨਾ ਮੈਡੀਕਲ ਤੇ, ਕਹਿੰਦਾ ਮੇਰੇ ਬਜ਼ੁਰਗ ਆਇਆ ਇੱਕ ਸੱਤਰ ਸਾਲ ਦੀ ਉਮਰ, ਕਹਿੰਦਾ ਉਹ ਮੈਨੂੰ ਕਹਿੰਦਾ ਵੀ ਮੈਨੂੰ ਦਵਾਈ ਦੇ ਦੇ, ਡਾਕਟਰ ਨੇ ਲਿਖੀ। ਕਹਿੰਦਾ ਦਵਾਈ ਬਣੀ ਪੰਜ ਸੌ ਸੱਤਰ ਰੁਪਏ ਦੀ। ਸੁਣਿਓ, ਦਵਾਈ ਬਣੀ ਪੰਜ ਸੌ ਸੱਤਰ ਰੁਪਏ ਦੀ। ਕਹਿੰਦਾ ਮੈਂ ਉਹਨੂੰ ਐ ਕੱਢ ਕੇ ਲੱਭਣ ਲੱਗਿਆ ਦੇਰ ਲੱਗੀ। ਕਹਿੰਦਾ ਮੇਰੇ ਵਰਕਰਾਂ ਨੇ ਦਵਾਈ ਕੱਢ ਕੇ ਰੱਖੀ, ਮੈਂ ਅੱਗੇ ਅੱਗੇ ਰੱਖਤੀ ਉਹਦੇ ਬਜ਼ੁਰਗ ਦੇ। ਬਜ਼ੁਰਗ ਸੀ ਵਿਚਾਰਾ ਗਰੀਬ, ਡਿੱਗਦਾ ਢਹਿੰਦਾ ਆਇਆ। ਕਹਿੰਦਾ ਮੈਨੂੰ ਕੋਈ ਤਰਸ ਨਹੀਂ। ਕਹਿੰਦਾ ਉਹਨੇ ਆਪਣੀਆਂ ਸਾਰੀਆਂ ਜੇਬਾਂ ਫੋਲੀਆਂ। ਸੁਣਿਓ, ਉਹਨੇ ਆਪਣੀਆਂ ਸਾਰੀਆਂ ਜੇਬਾਂ ਫੋਲੀਆਂ। ਗਰੀਬ ਜ਼ਿਆਦਾ ਸੀ, ਉਹਦੀਆਂ ਜੇਬਾਂ ਚੋਂ ਨਿਕਲਿਆ ਇੱਕ ਸੌ ਅੱਸੀ ਰੁਪਈਆ ਸਾਰਾ ਹੀ। ਕਹਿੰਦਾ ਉਹਨੇ ਕਿਹਾ ਵੀ ਮੇਰੇ ਕੋਲ ਤਾਂ ਇੰਨੇ ਕੁ ਨੇ। ਤੇ ਕੋਈ ਨਾ ਮੈਨੂੰ ਮੈਨੂੰ ਹੰਕਾਰ ਸੀ ਪੈਸੇ ਦਾ ਵੀ ਮੈਂ ਤੂੰ ਮੇਰਾ ਟਾਈਮ ਖਰਾਬ ਕੀਤਾ, ਅਸੀਂ ਦਵਾਈਆਂ ਲੱਭਣ ਲੱਗੇ ਰਹੇ, ਜਾ ਚਲਿਆ ਜਾ, ਮੈਨੂੰ ਕੋਈ ਹਮਦਰਦੀ ਨਹੀਂ, ਪੈਸੇ ਪੂਰੇ ਹੋਣਗੇ ਤੇ ਦਵਾਈ ਚੁੱਕ ਕੇ ਲੈ ਜਾ। ਕਹਿੰਦਾ ਮੈਂ ਦਵਾਈ ਨਹੀਂ ਦਿੱਤੀ।
ਕਹਿੰਦਾ ਇੱਕ ਨਾ ਸੁਣਿਓ, ਇੱਕ ਨਾ ਮੇਰੇ ਵਰਕਰ ਮੇਰਾ ਕੰਮ ਕਰਦਾ ਸੀ, ਕਹਿੰਦਾ ਉਹਨੂੰ ਤਰਸ ਆ ਗਿਆ ਬਜ਼ੁਰਗ ਤੇ। ਕਹਿੰਦਾ ਉਹਨੇ ਆਪਦੀ ਜੇਬ ਚੋਂ ਪੰਜ ਸੌ ਰੁਪਈਆ ਕੱਢਿਆ ਤੇ ਬਜ਼ੁਰਗ ਦੇ ਪੈਸੇ ਪੂਰੇ ਕਰਤੇ। ਤੇ ਮੈਨੂੰ ਕਹਿੰਦਾ ਕੋਈ ਅਫਸੋਸ ਨਹੀਂ ਵੀ ਦੇ ਤੇ ਇਹਨੇ ਦੇ ਤੇ, ਚਾਹੇ ਇਹ ਦੇ ਦੇਵੇ ਚਾਹੇ ਬਜ਼ੁਰਗ ਦੇ ਦੇ, ਮੈਨੂੰ ਕੋਈ ਦਿੱਕਤ ਨਹੀਂ। ਕਹਿੰਦਾ ਜਦੋਂ ਉਹਨੇ ਨਾ ਉਹ ਉਹ ਪੈਸੇ ਕੱਢ ਕੇ ਦਿੱਤੇ, ਬਜ਼ੁਰਗ ਉਹਨੂੰ ਅਸੀਸਾਂ ਦਿੰਦਾ ਚਲਿਆ ਗਿਆ। ਕਹਿੰਦਾ ਦਵਾਈ ਬਣੀ ਸੀ ਇੱਕ ਸੌ ਤੀਹ ਰੁਪਈਏ ਦੀ ਜਿਹੜੀ ਮੈਂ ਉਹਨੂੰ ਦੇਣੀ ਸੀ, ਤੇ ਮੁਨਾਫਾ ਕਹਿੰਦਾ ਜੇ ਮੈਂ ਇੱਕ ਸੌ ਅੱਸੀ ਵੀ ਰੱਖ ਲੈਂਦਾ ਫਿਰ ਵੀ ਮੈਨੂੰ ਮੁਨਾਫਾ ਸੀ, ਪਰ ਮੈਂ ਲੈਣ ਦੇ ਲਾਲਚ 'ਚ ਵੀ ਕਿਹੜਾ ਕੋਈ ਵੇਖਦਾ, ਕਹਿੰਦਾ ਮੈਂ ਪੰਜ ਸੌ ਸੱਤਰ ਰੁਪਈਏ ਨਾਲੇ ਮੇਰੇ ਪੈਸੇ ਪੂਰੇ ਹੁੰਦੇ ਸੀ, ਮੈਂ ਬਜ਼ੁਰਗ ਤੇ ਕੋਈ ਤਰਸ ਨਹੀਂ ਕੀਤਾ। ਸੁਣਿਓ, ਆਈ ਲੋਕ ਆਉਂਦੇ ਰਹੇ, ਕਹਿੰਦਾ ਐਂ ਵੱਢਦਾ ਰਿਹਾ ਲੋਕਾਂ ਨੂੰ, ਆਈ ਕਰਮ ਬੀਜੀ ਗਿਆ। ਕਹਿੰਦਾ ਇੱਕ ਦਿਨ ਮੇਰਾ ਬੱਚਾ ਢਿੱਲਾ ਹੋ ਗਿਆ। ਸੁਣਿਓ ਹੁਣੇ ਕੰਨ ਖੋਲ ਕੇ, ਕਰਮ ਬੀਜਣਾ ਸੌਖਾ ਹੈ ਤੇ ਵੱਢਣਾ ਬੜਾ ਔਖਾ। ਕਹਿੰਦਾ ਮੇਰਾ ਬੱਚਾ ਢਿੱਲਾ ਹੋ ਗਿਆ, ਬੇਟਾ ਸੀ ਇੱਕ, ਉਹ ਢਿੱਲਾ ਹੋਇਆ। ਕਹਿੰਦਾ ਜਦੋਂ ਨਾ ਮੈਂ ਉਹਨੂੰ ਡਾਕਟਰਾਂ ਕੋਲ ਵਿਖਾਇਆ, ਡਾਕਟਰਾਂ ਕੋਲ ਲੈ ਕੇ ਗਿਆ, ਤੇ ਡਾਕਟਰ ਕਹਿੰਦੇ ਇਹ ਤੇਰਾ ਬੱਚਾ ਹੈ? ਕਹਿੰਦੇ ਹਾਂ। ਇਹਨੂੰ ਸਾਈਡ ਤੇ ਕਰੋ ਜੀ। ਬੱਚੇ ਨੂੰ ਸਾਈਡ ਤੇ ਕਰਤਾ। ਕਹਿੰਦੇ ਤੁਹਾਨੂੰ ਪਤਾ ਇਹਨੂੰ ਕਿਹੜੀ ਬਿਮਾਰੀ ਹੈ? ਕਹਿੰਦੇ ਨਾ ਜੀ। ਕਹਿੰਦੇ ਇਹਨੂੰ ਆਖਰੀ ਸਟੇਜ ਦਾ ਕੈਂਸਰ ਏ, ਥੋੜੇ ਦਿਨਾਂ ਦਾ ਪ੍ਰਾਹੁਣਾ ਹੈ, ਇਹਦਾ ਕੋਈ ਵੀ ਇਲਾਜ ਕਰ ਲਓ ਬਚ ਨਹੀਂ ਸਕਦਾ। ਕਹਿੰਦਾ ਉਹਦੀ ਇਲਾਜ ਹੋ ਜੇ। ਸੁਣਿਓ, ਜਿੰਨੇ ਪਲਾਟ ਬਣਾਏ ਸੀ ਸਾਰੇ ਵਿਕ ਗਏ, ਉਹਦੇ ਇਲਾਜ ਤੇ ਲਾਤੇ। ਜਿੰਨੀਆਂ ਕੋਠੀਆਂ ਬਣਾਈਆਂ ਲੋਕਾਂ ਨੂੰ ਲੁੱਟ ਲੁੱਟ, ਮਾੜੇ ਕਰਮ ਬੀਜ ਬੀਜ, ਸਾਰੀਆਂ ਕੋਠੀਆਂ ਜਾਂਦੀਆਂ ਲੱਗੀਆਂ। ਅਖੀਰ ਵਿੱਚ ਜੋ ਬਣਾਇਆ ਸੀ ਵਿਕ ਗਿਆ। ਸੁਣਿਓ, ਜੋ ਬਣਾਇਆ ਸੀ ਵਿਕ ਗਿਆ। ਕਹਿੰਦਾ ਇੱਕ ਦਿਨ ਉਹ ਆਇਆ ਜਿੱਦਣ ਮੇਰਾ ਪੁੱਤ ਚੜਾਈ ਕਰ ਗਿਆ, ਬਚਿਆ ਬਚਾ ਨਹੀਂ ਸਕਿਆ ਮੈਂ, ਲੱਖਾਂ ਰੁਪਈਆ ਲਾ ਕੇ, ਕਰੋੜਾਂ ਲਾ ਕੇ ਉਹਦੇ ਤੇ। ਸੁਣਿਓ, ਕਹਿੰਦਾ ਇੱਥੇ ਹੀ ਬਸ ਨਹੀਂ, ਮੇਰੇ ਪੁੱਤ ਦੇ ਗਮ 'ਚ ਮੇਰੇ ਮੇਰਾ ਪੁੱਤ ਚੜਾਈ ਕਰ ਗਿਆ, ਉਹਦੇ ਗਮ 'ਚ ਮੈਂ ਰਹਿਣ ਲੱਗ ਗਿਆ। ਕਹਿੰਦਾ ਇੱਕ ਦਿਨ ਮੈਨੂੰ ਪੈਰਾਲਾਈਜ਼ ਹੋ ਗਿਆ, ਬਿਮਾਰੀ ਨੇ ਘੇਰਾ ਪਾ ਲਿਆ, ਪੈਰਾਲਾਈਜ਼ ਹੋ ਗਿਆ ਮੈਨੂੰ, ਤੁਰਿਆ ਜਾਵੇ ਨਾ, ਮੂੰਹ ਤੋਂ ਬੋਲਿਆ ਜਾਵੇ ਨਾ। ਕਹਿੰਦਾ ਥੋੜਾ ਸਮਾਂ ਲੰਘਿਆ, ਇੱਕ ਦਿਨ ਡਾਕਟਰ ਨੇ ਦਵਾਈ ਲਿਖੀ, ਕਹਿੰਦਾ ਅੱਜ ਮੇਰੇ ਕੋਲ ਮੈਡੀਕਲ ਵੀ ਹੈ ਨਹੀਂ ਸੀ, ਆਪਣਾ ਕੰਮ ਵੀ ਹੈ ਨਹੀਂ ਸੀ, ਆਪਣੇ ਪੈਸੇ ਵੀ ਹੈ ਨਹੀਂ ਸੀ। ਸੁਣਿਓ, ਡਾਕਟਰ ਨੇ ਟੀਕੇ ਲਿਖੇ, ਕਹਿੰਦਾ ਮੈਂ ਟੀਕੇ ਲੈਣ ਗਿਆ, ਧਿਆਨ ਦਿਓ, ਮੈਂ ਮੈਡੀਕਲ ਤੇ ਟੀਕੇ ਲੈਣ ਗਿਆ। ਕਹਿੰਦਾ ਜਦੋਂ ਮੈਂ ਡਾਕਟਰ ਨੂੰ, ਉਹਨੂੰ ਮੈਡੀਕਲ ਵਾਲੇ ਨੂੰ ਕਿਹਾ ਵੀ ਮੈਨੂੰ ਦਵਾਈ ਦੇ ਦਿਓ, ਕਹਿੰਦਾ ਉਹਨੇ ਉਹ ਉਹ ਟੀਕੇ ਦਿੱਤੇ ਮੈਨੂੰ। ਕਹਿੰਦਾ ਮੈਂ ਤਾਂ ਮੈਡੀਕਲ ਦੀ ਲਾਈਨ 'ਚ ਰਿਹਾ ਸੀ, ਮੈਂ ਤਾਂ ਰਿਹਾ ਸੀ। ਕਹਿੰਦਾ ਮੈਨੂੰ ਪਤਾ ਸੀ ਟੀਕਾ ਆਉਂਦਾ ਸੀ ਸੌ ਰੁਪਈਏ ਦਾ ਜਿਹੜਾ ਮੇਰੇ ਲੱਗਣਾ ਸੀ, ਤੇ ਮੈਡੀਕਲ ਵਾਲੇ ਨੂੰ ਕਿਹਾ ਕਿੰਨੇ ਪੈਸੇ, ਉਹ ਕਹਿੰਦਾ ਸੱਤ ਸੌ ਰੁਪਈਆ ਦੇ, ਸੱਤ ਸੌ। ਤੇ ਕਹਿੰਦਾ ਮੇਰੇ ਕੋਲ ਦੇਣ ਵਾਸਤੇ ਪੰਜ ਸੌ ਹੀ ਸੀ ਕੱਲਾ, ਹੈ ਹੀ ਨਹੀਂ ਸੀ ਸੱਤ ਸੌ। ਕਹਿੰਦਾ ਮੇਰੇ ਦਿਮਾਗ 'ਚ ਰੀਲ ਘੁੰਮੇ, ਉਹ ਬਜ਼ੁਰਗ ਤੋਂ ਵੀ ਮੈਂ ਪੰਜ ਸੌ ਸੱਤਰ ਰੁਪਈਏ ਆਏਂ ਮੰਗੇ ਸੀ ਜਿਵੇਂ ਇਹਨੇ ਮੰਗੇ ਸੀ। ਅੱਜ ਮੈਂ ਮੰਜੀ ਤੇ ਪਿਆ ਰਿੜਕਦਾ, ਦਵਾਈ ਲੈਣ ਨੂੰ ਵੀ ਮੇਰੇ ਕੋਲ ਪੈਸੇ ਨਹੀਂ। ਕਿਸੇ ਸਮੇਂ ਮੈਂ ਬੜਾ ਧਨਾੜ ਬੰਦਾ ਸੀ ਤੇ ਰੋਲਾ ਪਾ ਪਾ ਅੱਜ ਵੀ ਉਹ ਦੱਸਦਾ, ਕਹਿੰਦਾ ਉਹ ਲੋਕੋ ਮਾੜਾ ਕਰਮ ਕਰਨ ਲੱਗਿਆਂ ਇੱਕ ਵਾਰੀ ਸੋਚ ਲਿਓ। ਕਹਿੰਦਾ ਬੀਜ ਤਾਂ ਲੈਨੇ ਹੋ, ਜਿੱਦਣ ਵੱਢਣਾ ਪਏਗਾ ਉਦਣ ਤੁਹਾਡੇ ਤੋਂ ਵੱਢਿਆ ਨਹੀਂ ਜਾਣਾ। ਔਖਾ ਬੜਾ ਹੈ। ਜਿੰਨੇ ਇੱਥੇ ਬੈਠੇ ਆ ਮਾੜਾ ਕਰਮ ਕਰਮ ਤਾਂ ਕੋਈ ਵੀ, ਤੇ ਇੱਥੇ ਅਸੀਂ ਆ ਕੇ ਇੱਥੇ ਇੱਥੇ ਆ ਕੇ ਆਪਾਂ ਕਹੀਏ ਮਹਾਰਾਜ ਬਖਸ਼ ਲਓ, ਉਹ ਇੱਥੇ ਤਾਂ ਪੁੱਠੇ ਲੇਖ ਸਿੱਧੇ ਹੁੰਦੇ ਨੇ, ਇੱਥੇ ਅਸੀਂ ਰੋਲਾ ਪਾਈ ਜਾਂਦੇ ਆ। ਇਹੀ ਵੇਲਾ ਹੈ, ਅੱਧੀ ਰਾਤ ਦਾ ਵੇਲਾ ਹੈ। ਘਰ ਤਾਂ ਤੁਸੀਂ ਸਾਰੇ ਅੱਠ ਵਜੇ ਹੀ ਸੌਂ ਜਾਂਦੇ ਹੋ, ਇੱਥੇ ਪੌਣੇ ਦਸ ਵਜੇ ਤੱਕ ਜਾਗੀ ਜਾਂਦੇ। ਇੱਥੇ ਤੁਹਾਨੂੰ ਆ ਕੇ ਇੱਕੋ ਆਵਾਜ਼ ਮਿਲਣੀ ਬਸ, ਸੁਣਿਓ, ਉੱਠ ਜਾਗ ਮੁਸਾਫਰ ਵੇ, ਤੂੰ ਤਾਂ ਮੁਸਾਫਰ ਬਣ ਕੇ ਆਇਆ, ਕਿੰਨਾ ਕੁ ਚਿਰ ਇੱਥੇ ਬੈਠਾ ਰਹੇਗਾ? ਸੁਣਿਓ, ਤੇਰੇ ਵੇਖਦਿਆਂ ਵੇਖਦਿਆਂ ਤੇਰੇ ਨਾਲ ਦੇ ਕਈ ਚਲੇ ਗਏ, ਤੇ ਤੂੰ।
ਬਾਕੀ ਪਾਰਟ ਟੂ ਵਿੱਚ।